ਖਰੀਦਣੇ ਨੇ, ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ ਆ ਦਿੱਤੇ ਹੋਏ ਨੰਬਰਾਂ ਤੇ। ਸਵਰਾਜ ਹੀ ਸਵਰਾਜ, ਸਵਰਾਜ ਹੀ ਸਵਰਾਜ ਟਰੈਕਟਰ ਆ ਕੇ ਲੱਗ ਚੁੱਕੇ ਆ। ਵੀਰੋ, ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਹੜੇ ਕਿਹੜੇ ਭਰਾਵਾਂ ਨੇ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਣੇ ਆ, ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ ਦਿੱਤੇ ਹੋਏ ਨੰਬਰਾਂ ਤੇ। ਕੋਈ ਵੀ ਜਾਣਕਾਰੀ ਲੈਣੀ ਹੋਵੇ, ਜਾਣਕਾਰੀ ਸਾਂਝੀ ਕਰਨੀ ਹੋਵੇ ਤਾਂ ਇਹ ਨੰਬਰਾਂ ਤੇ ਕਰ ਸਕਦੇ ਹੋ, ਕਿਉਂ ਵੜੈਚ ਟਰੈਕਟਰ 'ਚ ਤੇ ਬਹੁਤ ਟਰੈਕਟਰ ਲੱਗੇ ਹੋਏ ਆ, ਬਹੁਤ ਭਾਰੀ ਗਿਣਤੀ 'ਚ ਟਰੈਕਟਰ ਲੱਗਦੇ ਰਹਿੰਦੇ ਆ। ਜੇਕਰ ਕੋਈ ਵੀਰ ਜੁੜਿਆ live ਤਾਂ ਜਰੂਰ ਦੱਸਿਓ। ਅੱਗੇ ਵੀਡੀਓ ਨੂੰ ਸਾਂਝਾ, ਸ਼ੇਅਰ, ਲਾਈਕ ਜਰੂਰ ਕਰਿਓ, ਕਿਉਂਕਿ ਆਪਣੇ ਕੋਲ ਟਰੈਕਟਰ ਬਹੁਤ ਗਿਣਤੀ 'ਚ ਲੱਗ ਗਏ।